ਮਾਤਾ ਜੀ ਤੁਹਾਡਾ ਮੇਰਾ ਨਜ਼ਰੀਨਾ ਕਿ ਕਿਸਰਾ ਹੋਇਆ ਹੱਸਾ ਤੁਹਾਡੇ ਬੇਟੇ ਨੇ ਆ ਸਾਇ ਬੇਠੇ ਹੀ ਪੀ ਦੀ ਜਗਾ ਤੇ ਪੀਂਦਾ ਹੈ ਪੇਪਰ ਪੂਪਰ ਪੀਂਦਾ ਹੈ ਤੇ ਮੇਰੇ ਬਟੇ ਦੇ ਡੱਕੇ ਵੀ ਨਾ ਪੀ ਉਹ ਅੱਧੀ ਰਾਤ ਆਪਣੇ ਘਰੇ ਜਾਵੋ ਤੇ ਉਹ ਪਗੜੀਆਂ ਉਹ ਮੁੰਡਾ ਨੇ ਉਹ ਕਹਿੰਦਾ ਤੂੰ ਇਥੇ ਦੇ ਜਗਾ ਦਾ ਮਾਲਕ ਆਂ ਅਹੀਂ ਤੇ ਇਥੇ ਬਹਿਣਾ ਉਹਨੇ ਤਾਂ ਉਹਨੇ ਉਹਨੇ ਵੀ ਉਹਨੇ ਤੇ ਉਹਨੇ ਮਰਕੇ ਤਾਂ ਉਹ ਰੋਡ ਤੱਕ ਹਮਾਰ ਕੇ ਸੋਰਤਾ ਥੱਲੇ ਉਹਨੇ ਏਟ ਚੋਕ ਕੇ ਬਾਹਰ ਠਹਿਰੀ ਦੀ ਚੋਕ ਕੇ ਤੇ ਸਿਰ ਚ ਮਾਰ ਦਿੱਤੀ ਮੈਂ ਡੱਕ ਦੇ ਦੀ ਨਾ ਮਾਰੀ ਨਾ ਮਾਰੀ ਉਹਨੇ ਚੋਕ ਕੇ ਮਾਰ ਹੀ ਦਿੱਤੀ ਚਾਰ ਬੱਚੇ ਉਹਦੇ ਇੱਕ ਗੁੱਡੀ ਆ ਤੇ ਨਕਾਕੇ ਆ ਉਹ ਮੇਰਾ ਬਚਾ ਲਸ ਜਗੜਾ ਹੋ ਗਿਆ ਥੇ 23 ਦਿਨ 30 ਤਰੀਕ ਦੀ ਹੋਈ ਆ ਤੇ ਜਿਹਨਾਂ ਨੇ ਹਮਲਾ ਕੀਤਾ ਮਾਰਿਆ ਉਹ ਮੇਰਾ ਨਾਮ ਕੀ ਆ ਉਹ ਇੱਕ ਬਲਦੇਵ ਆ ਇੱਕ ਗੈਵੀ ਆ ਇੱਕ ਛਨੀਰ ਉਸ ਮੁੰਡੇ ਦੇ ਨਾਲ ਇੱਕ ਦੀਪਕੇ ਬਾਕੀ ਪੰਜ ਕੋਈ ਜਗਾ ਬਾਕੀ ਨਹੀਂ ਵੇਖੇ ਮੀਂ ਕੀ ਮੰਗ ਕਰਦੇ ਤੁਸੀਂ ਕੰਮ ਦੀ ਹੜੀ ਦੋਰੀ ਜਾਰੀ ਕਰਾਓ ਸਾਡੇ ਤਿੰਨ ਸਾਲ ਦੀ ਮੰਗ ਕਰਦੇ ਜੀ ਹੰਸਾ ਦੀ ਮੰਗ ਪਰਲਕੋ ਵਿਅਕਤੀ ਦੀ ਡੈਥ ਹੋਈ ਆ ਉਹਦੇ ਸਬੰਧ ਚ ਕੀ ਕਰ ਰਹੀ ਕੀਤੀ ਮਰਾਤਪੁਰੇ ਅੱਜ ਇਨਫੋਰਮੇਸ਼ਨ ਆਇਆ ਹੈ ਸਾਡੇ ਥਾਣੇ ਵੀ ਇੱਕ ਉੱਤੇ ਚੌਂਪੜੀ ਮਰਾਤਪੁਰੇ ਰਹਿੰਦੇ ਨੇ ਕਿ ਉੱਥੇ ਇਹਨਾਂ ਦਾ ਇਹਦਾ ਬਾਈਤਰੀ ਦਾ ਬਕੂਆ ਬਾਈਤਰੀਕ ਨੂੰ ਇਹਨਾਂ ਦਾ ਝਗੜਾ ਹੋਇਆ ਵੀ ਉੱਥੇ ਪੀਰ ਦੀ ਜਗ੍ਹਾ ਲੱਗੇ ਸਿਗਰਟ ਬੀੜੀਆਂ ਪੀਂਟੇ ਹੀ ਬਲਦੇਵ ਸਿੰਘ ਤੇ ਕਿਆ ਵੀ ਤੇ ਇਹਦੇ ਮਰਨ ਵਾਲੇ ਸ਼ਰੀਰ ਨੇ ਉਹਨਾਂ ਨੇ ਕਿਹਾ ਵੀ ਪੀੜਤੀ ਜਗ੍ਹਾ ਲੱਗੇ ਨਾ ਵੀ ਦੀਆਂ ਪਉ ਇਹ ਵਜ੍ਹਾ ਨਾਲ ਜਾਂਚ ਕਰਕੇ ਉਹਨੂੰ ਉਹਨਾਂ ਫੜ ਕੇ ਦੋਦੇ ਸਿਰ ਤੇ ਈਟ ਮਾਰੀ ਜਿਹੜਾ ਉਹਦੇ ਸੱਟ ਲੱਗੀ ਜਿਆਦਾ ਸੱਟ ੌਣ ਕਰਕੇ ਇਹਨਾਂ ਨੇ ਕਿਸੇ ਇਨਫੋਰਮੇਸ਼ਨ ਨਹੀਂ ਦਿੱਤੀ ਇਹਨਾਂ ਹਸਪਤਲ ਦਾਖਲ ਕਰਾਤਾ ਅੰਮ੍ਰਿਤਸਰ ਅੱਜ ਸਵੇਰ ਪਤਾ ਲੱਗਾ ਵੀ ਉਹਦੀ ਡੈਥ ਹੋ ਗਈ ਹੈ ਜਿਹਦੇ ਉਹਦੇ ਕਰਕੇ ਉਹਦੇ ਬਿਆਨ ਲਿਖ ਕੇ ਇਹ ਉਹਨਾਂ ਦੀ ਕਾਰਵਾਈ ਕੀਤੀ ਗਈ ਹੈ ਜੀ ਉਹ ਜਿਹਦਾ ਕੀ ਨਾਮ ਹੈ ਤੇ ਬਟਵਾਲੇ ਦਾ ਕੀ ਨਾਮ ਹੈ ਮਰਨਾਲ ਦੇ ਨਾਮ ਸ਼ਨੀ ਕੁਮਾਰ ਇਹ ਵੀ ਉਹਦਾ ਝੁਗਿਆਂ ਚੋਂ ਬਣੇ ਦਾ ਹੀ ਹੈ ਤੇ ਜਿਹੜਾ ਦੋਸ਼ੀ ਇਹ ਦੇ ਬੰਦੀਪ ਸਿੰਘ ਤੇ ਜਾਨੀ ਇਹ ਵੀ ਉਹਨਾਂ ਦੇ ਨਾਲ ਦੇ ਲੱਗੇ ਘਰ ਜਿੰਦੇ ਨੇ ਚੁਗੀਆਂ ਉੱਥੇ ਹੀ ਆ ਮੁਰਾਦਬੁਰ ਇਹ ਅਗੇ ਕੀ ਕਰ ਲਈ ਰਸਮੀ ਕੋਈ ਮਲ ਮੁਕੰਮਲਦਰ ਜੀ ਕੀਤਾ ਗਿਆ ਜੀ ਤੇ ਜਿਹੜੀਆਂ ਦੋਸ਼ੀਆਂ ਨੇ ਇਹ ਭਾਲ ਜਾਰੀ ਆ ਜਲਦੀ ਜਲਦੀ ਗ੍ਰਿਫਤਾਰ ਕੀਤਾ ਜਾਊਗਾ